ਇੱਕ ਭਾਂਡੇ ਵਿੱਚ 1 ਕੱਪ ਪੋਹਾ ਲਓ। ਹੁਣ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਮਿਲਾਓ। ਇਸ ਨੂੰ ਹਲਕਾ ਸੌਫਟ ਹੋਣ ਉੱਤੇ ਇੱਕ ਅਲੱਗ ਭਾਂਡੇ ਵਿੱਚ ਕੱਢ ਲਓ। ਹੁਣ ਇਸ ਵਿੱਚ 1 ਕੱਪ ਸੂਜੀ, 1 ਕੱਪ ਦਹੀਂ ਮਿਲਾਓ। ਤਿੰਨੋਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਮਿਲਾ ਲਓ। ਤਿਆਰ ਕੀਤੇ ਘੋਲ ਨੂੰ ਇੱਕ ਬਲੈਂਡਰ ਵਿੱਚ ਕੱਢੋ। ਇਸ ਵਿੱਚ ਇੱਕ ਹਰੀ ਮਿਰਚ, ਅਦਰਕ ਲਸਣ ਦਾ ਪੇਸਟ ਮਿਲਾ ਕੇ ਇਸ ਨੂੰ ਚੰਗੀ ਤਰ੍ਹਾਂ ਨਾਲ ਬਲੈਂਡ ਕਰ ਲਓ। ਹੁਣ ਇਸ ਘੋਲ ਵਿੱਚ ਥੋੜ੍ਹਾ ਜਿਹਾ ਨਮਕ ਤੇ ਕਾਲੀ ਮਿਰਚ ਮਿਲਾਓ ਤੇ ਇਸ ਨੂੰ ਆਪਸ ਵਿੱਚ ਮਿਲਾ ਲਓ। ਹੁਣ ਇਸ ਵਿੱਚ ਈਨੋ ਮਿਲਾ ਕੇ ਇਸ ਤਿਆਰ ਕੀਤੇ ਘੋਲ ਨੂੰ ਚੰਗੀ ਤਰ੍ਹਾਂ ਨਾਲ ਫੈਂਟ ਲਓ। ਹੁਣ ਇੱਕ ਐਲੂਮੀਨੀਅਮ ਦੀ ਪਲੇਟ ਉੱਤੇ ਹਲਕਾ ਘਿਓ ਲਗਾ ਕੇ ਇਸ ਤਿਆਰ ਕੀਤੇ ਮਿਸ਼ਰਣ ਨੂੰ ਉਸ ਉੱਤੇ ਚੰਗੇ ਤਰੀਕੇ ਨਾਲ ਫੈਲਾ ਲਓ। ਇੱਕ ਭਾਂਡੇ ਵਿੱਚ ਪਾਣੀ ਗਰਮ ਕਰਕੇ ਉਸ ਉੱਤੇ ਇਸ ਘੋਲ ਨੂੰ ਸਟੀਮ ਦੇਣ ਦੇ ਲਈ ਰੱਖ ਦਿਓ ਤੇ ਚੰਗੀ ਤਰ੍ਹਾਂ ਨਾਲ ਢੱਕ ਦਿਓ। ਵਿੱਚ ਵਿੱਚ ਇਸ ਦੀ ਕੰਸਿਸਟੈਂਸੀ ਚੈੱਕ ਕਰਦੇ ਰਹੋ। 10-12 ਮਿੰਟਾਂ ਬਾਅਦ ਇਸ ਘੋਲ ਦੇ ਬਰਾਬਰ ਟੁਕੜੇ ਕਰ ਲਓ। ਇੱਕ ਤਵੇ ਉੱਪਰ ਘਿਓ ਫੈਂਟੋ। ਰਾਈ ਤੇ ਕੜੀ ਪੱਤੇ ਦਾ ਤੜਕਾ ਲਗਾਓ। ਆਪਣੇ ਤਿਆਰ ਕੀਤੇ ਹੋਏ ਪੀਸ ਇਸ ਉੱਤੇ ਹਲਕੇ ਗੋਲਡਨ ਬਰਾਊਨ ਕਰ ਲਓ। ਤੁਹਾਡੇ ਪੋਹਾ ਸੂਜੀ ਕਟਲੇਟ ਖਾਣ ਦੇ ਲਈ ਤਿਆਰ ਹਨ।